ਹਾਂਜੀ ਟੀਂਸਾ ਸਾਹਿਬ ਅੱਜ ਤੁਸੀਂ ਇੱਥੇ ਆਏ ਹੋ ਤਾਂ ਇਹ ਮਾਮਲਾ ਕੀ ਲੈ ਕੇ ਆਏ ਹੋ ਮਾਮਲਾ ਇਹ ਆ ਭਾਜੀ ਪੀ 1 ਸਾਲ ਤੋਂ ਇਹ ਦੇਖਣ ਜਾ ਰਿਹਾ ਮੈਂ ਕਈ ਵਾਰੀ ਬੈਂਕ ਚ ਗਿਆ ਤੇ ਲੱਖਾਂ ਰੁਪਏ ਗਰੀਬ ਲੋਕਾਂ ਦੇ ਜਿਹੜੇ ਹੀ ਇਹ ਫਰੋਡ ਹੋਇਆ ਬੈਂਕ ਆਫ ਬੜੋਦਾ ਦੇ ਵਿੱਚ ਇਹਨਾਂ ਨੇ ਕੋਈ ਕਾਫੀ ਦਰਖਾਸਤਾਂ ਜੜੀਆਂ ਸੀਗੀਆਂ ਉਹ ਅੱਜ ਤੋਂ ਪਹਿਲਾਂ ਸੱਚੋ ਸਾਹਿਬ ਨੂੰ ਹੋਰ ਜਗ੍ਹਾ ਦਿੱਤੀਆਂ ਗਈਆਂ ਸੀਗੀਆਂ ਕੱਲ ਫਿਰ ਇਹ ਦੁਬਾਰਾ ਇਕੱਠੇ ਹੋਏ ਤੇ ਅਸੀਂ ਬੈਂਕ ਮੈਨੇਜਰ ਨੂੰ ਪੁੱਛਿਆ ਭਾਈ ਇਹਹੀ ਗਲਤੀ ਕੀ ਕੀਤੀ ਜਾਂ ਤੇ ਉਹਨਾਂ ਨੇ ਲਿਖ ਕੇ ਮੰਨਿਆ ਵੀ ਇਹ ਫਰੋਡ ਹੋਇਆ ਵਾ ਇਹ ਬਜ਼ੁਰਗਾਂ ਦਾ ਸਰਦਾਰ ਗਰਬੀਤ ਸਿੰਘ ਦਾ 30 ਲੱਖ ਰੁਪਈਆ ਵਾ ਜਿਹੜਾ 3 ਜਾਂ 4 ਦਿਨਾਂ ਚ ਕੋਈ ਬਹੁਚਰ ਨਹੀਂ ਕੋਈ ਚੱਕ ਨਹੀਂ ਟਰਾਂਸਫਰ ਕਰ ਦਿੱਤਾ ਗਿਆ ਤੇ ਜਿੰਦਰ ਸਿੰਘ ਜਿਹੜਾ ਉਹਦੇ ਵਾਈਫ ਦੇ ਤੋਂ ਉਹਦੇ ਰਿਸ਼ਤੇਦਾਰਾਂ ਦੇ ਨਾਂ ਦੇ ਉੱਤੇ ਉਹ ਬੈਂਕ ਮੈਰਿਜ ਦੀ ਮੋਹਰ ਲੱਗੀ ਆ ਅੱਜ ਹੀ ਐਸਐਸਪੀ ਸਾਹਿਬ ਬਟਾਲਾ ਨੂੰ ਮਿਲੇ ਸੀਗੇ ਉਹਨਾਂ ਨੇ ਉਹ ਸਾਰਾ ਜਿਹੜਾ ਅੱਜ ਦੀ ਐਫੀਡੈਂਸ ਪੜ੍ਹੀ ਆ ਉਹਨਾਂ ਨੇ ਕਿਹਾ ਕਿ ਇਮੀਡੀਟਲੀ ਇਹਦਾ ਪਰਚਾ ਦਰਜ ਹੋਊਗਾ ਅੱਜ ਹੀ ਬੜੇ ਧੰਨਵਾਦੀਆਂ ਪੁਲਿਸ ਦੇ ਕਿ ਐਸਐਸਪੀ ਸਾਹਿਬ ਨੇ ਸਾਡੀ ਗੱਲ ਮੰਨੀ ਤੇ ਐ ਐਸਐਚਓ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਅਹੀ ਜਿਹੜਾ ਹੁਣ ਆਲੇ ਐਸਐਚਓ ਆਏ ਨੇ ਗੁਰਬੀਰ ਸਿੰਘ ਇਹਨਾਂ ਇਹ ਗੱਲ ਕਹੀ ਏ ਕਿ ਇਹਨਾਂ ਦੇ ਪੈਸੇ ਮਿਲਣਗੇ ਇੱਕ ਸਾਲ ਹੋ ਗਿਆ ਇਹਨਾਂ ਦੀ ਕਿਤੇ ਸੜਵਾਈ ਨਹੀਂ ਕਿਸੇ ਜੇ ਕੋਈ ਜੱਡ ਜ਼ੋਨਲ ਹੈਡ ਮੈਨੇਜਰ ਵੀ ਆਇਆ ਉਹ ਕਹਿੰਦਾ ਹਫਤੇ ਬਾਅਦ ਮੈਂ ਪੈਸੇ ਦੇ ਦੂੰਗਾ ਪਰ ਉਹ 2 ਮਹੀਨੇ ਦੇ ਬਾਅਦ ਇੱਥੇ ਪੌੜਿਆ ਨਹੀਂ ਹੁਣ ਇਹ ਕਰਕੇ ਇਹਨਾਂ ਨੂੰ ਆਸ ਬੱਜੀ ਏ ਗਰੀਬ ਲੋਕ ਨੇ ਕੋਈ ਸਬਜ਼ੀ ਦੀ ਰੇੜੀ ਲਾਉਂਦਾ ਕੋਈ ਦਿਹਾੜੀ ਕਰਦਾ ਕੋਈ ਕੁਝ ਕਰਦਾ ਔਰ ਇਦਾਂ ਦੀਆਂ ਠੱਗੀਆਂ ਵਾਜਣ ਤੇ ਇਹ ਬਹੁਤ ਮਾੜੀ ਗੱਲ ਆ ਮੈਂ ਇਹ ਚਾਹੁੰਦਾ ਕਿ ਇਮੀਡੀਏਟਲੀ ਕੋਈ ਜਿਹੜੇ ਬਿਮਾਰ ਆਦਮੀ ਨੇ ਗਰਮੀਂਸ਼ਾਹਗਾ ਹਸਪੀਟਲ ਚ ਆਏ ਨੇ ਇਹਨਾਂ ਨੇ ਸਾਰੀ ਉਮਰ ਦੀ ਕਮਾਈ ਰੱਖੀ 30 ਲੱਖ ਦਾ 30 ਲੱਖ ਹੀ ਇਹਨਾਂ ਨੇ ਜਿਹੜਾ ਉਹ ਵਿਡਰੋਅਲ ਕਰ ਲਿਆ ਜਾ ਔਰ ਲਿਖਿਆ ਅਸੀਂ ਹੁਣ ਹੋਰ ਅਨੁਮਾਰੀ ਦੀ ਬੇਤ ਨਹੀਂ ਕਰ ਸਕਦੇ ਅਸੀਂ ਚਾਹੁੰਦੇ ਆ ਕੇ ਬੈਂਕੇ ਨਾਲੋਂ ਕਿਸ਼ਤਾਂ ਚ ਦੇਵੇ ਜੇਕਰ ਨਹੀਂ ਤੇ ਇਹ ਜਿੰਨੇ ਬੈਂਕ ਮੈਨੇਜਰ ਸਨ ਕੋਰਟ ਆਮ ਦੇ ਉੱਤੇ ਉਹਨਾਂ ਦੇ ਵੀ ਨਾਲ ਪਰਚਾ ਦਰਜ ਹੋਏ ਕੱਲੇ ਤੇਜਿੰਦਰ ਸਿੰਘ ਦੇ ਪਰਚੇ ਦੀ ਮੰਗ ਦੀ ਨਹੀਂ ਇਹੀ ਕਰਦੇ ਵੀ ਉਹਦੇ ਉੱਤੇ ਹੋ ਜੇ ਔਰ ਜਿੰਨਾਂ ਜਿੰਨਾਂ ਦੇ ਖਾਤੇ 'ਚ ਪੈਸੇ ਗਏ ਨੇ ਉਹਨਾਂ ਤੇ ਵੀ ਪਰਚਾ ਹੋਏ ਇਹ ਰਿਸਾਰਤ ਆਇਆ ਜੇ ਇਮੀਜੇ ਲਈ ਇਹੀ ਪ੍ਰਸਾਲੇ ਭਰਾਵਾਂ ਕੋਲੇ ਚਾਹੁੰਦੇ ਆਂ ਕਿ ਇਹ ਆਵਾਜ਼ ਜ਼ਰੂਰ ਚ ਕੋਪਰਾ ਹੋ ਇਹ ਧੱਕਾ ਹੋਇਆ ਜੇ ਇਹ ਨਜਾਇਜ਼ ਹੋਈ ਜੇ ਗਰੀਬ ਲੋਕਾਂ ਦੇ ਪੈਸੇ ਜੇ ਇਹਨਾਂ ਨੂੰ ਨੀਂਦ ਨਹੀਂ ਆਉਂਦੀ 2-4 ਬੰਦੇ ਅਜੇ ਵੀ ਹਸਪੀਟਲ 'ਚ ਨੇ ਹੈਗੇ ਨੇ ਤੇ ਨਹੀਂ ਸਰਦਾਰ ਗੁਰਮੀਤ ਸਿੰਘ ਜੀ ਬਸੋ ਹੈ ਅਜੇ ਵੀ ਆ ਹਸਪੀਟਲ ਤੇ ਪਏ ਨੇ ਉਹ ਦਵਾਈ ਕੋ ਦਾਰੂ ਖਲੋਵੇਂ ਕਰੀਬ ਨੇ ਆ ਮੇਰੀਆਂ ਭੈਣਾਂ ਨੇ ਆ ਦਵਾਈ ਲੈਣ ਜਾਂਦੇ ਇਹਨਾਂ ਨੂੰ ਪੁੱਛੋ ਇਹ ਇਹ ਵੇਖੋ ਇਹ ਸਰਕਾਰ ਕੀ ਕਰ ਰਹੀ ਆ ਇਹ ਸੁਤੀ ਸਰਕਾਰ ਆ ਇੱਕ ਸਾਲ ਹੋ ਗਿਆ ਇਹਨਾਂ ਨੂੰ ਇਹ ਫਿਰ ਹਰ ਪਾਸੇ ਗਏ ਇਸ ਕਾਰਨ ਹਾਂਜੀ ਜਨਾ ਤੁਹਾਡਾ ਕੀ ਨਾਮ ਹੈ ਅੱਛਾ ਤੁਹਾਡਾ ਕਿੰਨਾ ਪੈਸਾ ਹੈ 300000 ਰੁਪਏ ਹੈ ਮੇਰਾ ਅੱਛਾ ਹਾਂਜੀ ਤੇ ਕੀ ਕਹਿੰਦੇ ਨੇ ਬੈਂਕ ਵਾਲੇ ₹100000 ਆਇਆ ਹੈ ਅਜਮਲ ਜਨ ਦੇ ਕਾਲਮ ਬਜਲ ਦੇ 15 ਮੈਂ ਜੰਗੇ ਤੋਂ ਚੁੱਕਿਆ ਨਹੀਂ ਹੋਇਆ ਹੈ ਕਾਲ ਨਾਂ ਗਿਆ ਹੋਰ ਹੀ ਗਿਆ ਅਤਕੀ ਕੋਲੋਂ ਸੇ ਉਹਨਾਂ ਨੇ ਜੋ ਆਇਆ ਤੇ ਫਰਕਾ ਹੋਏਗਾ ਇਸ ਸਾਡੇ ਪਹਿਲੇ ਸਾਹਿਬ ਨੇ ਸਾਡਾ ਵਿੱਚ ਮੇਰਾ ਨਾਮ ਜਸਬੀਰ ਕੋਰਾ ਹੈ ਇਹ ਬੈਂਕਾ ਬੁਰਦਾ ਦੇ ਵਿੱਚ ਮੇਰਾ ਖਾਤਾ ਸੀ ਤੇ ਇਹਦੇ ਵਿੱਚੋਂ ਮੇਰਾ 4 ਲੱਖ ਰੁਪਇਆ ਟ੍ਰਾਂਸਫਰ ਕਰ ਲਿਆ ਗਿਆ ਕੋਈ ਕੋਈ ਸਾਈਨ ਨਹੀਂ ਕੋਈ ਚੈੱਕ ਨਹੀਂ ਆ ਕੁਛ ਨਹੀਂ ਹੈਗਾ ਹੁਣ ਅਨ ਕੋਈ ਜਵਾਬ ਨਹੀਂ ਦੇ ਰੇ ਸਾਨੂੰ ਬਹੁਤ ਔਖਾ ਟਾਈਮ ਲੰਘਣ ਲਿਆ ਸਾਡਾ ਸਾਨੂੰ ਪਿਆਰਾਂ ਦੀ ਲੋੜ ਆ ਕੰਮ ਚੱਲਦੇ ਜਾਂ। ਕਿ ਹੋਰ ਵੀ ਸਾਡੇ ਬਹੁਤ ਜ਼ਿਆਦਾ ਜਾਨਿਆਂ ਦੇ ਪੈਸੇ ਆ ਸਾਨੂੰ ਪੈਸੇ ਦੀ ਬਹੁਤ ਲੋੜ ਆ ਤੇ ਬੈਂਕ ਵਾਲੇ ਸਾਨੂੰ ਕੋਈ ਜਵਾਬ ਨਹੀਂ ਦੇ ਰੇ ਕਿ ਸਾਡੇ ਪੈਸੇ ਦੇਨੇ ਜਾਣੇ ਵੀ ਦੇਣੀ ਉਹਨਾਂ ਦਾ। ਕੋਈ ਹੱਲ ਕੱਢਿਆ ਜਾਂਦਾ ਸੰਭਵ ਹੈ। ਅਸੀਂ ਸਾਡੇ ਦੁਆਜਨ ਮੈਨੇਜਰ ਵੀ ਵਿੱਚ ਹੈਗਾ ਵਾ ਸਾਰੇ ਸਟਾਫ ਪੂਰਾ ਖੋਦੀ ਰ ਸਾਰਾ ਰਲਿਆ ਹੋਇਆ ਹੈ ਕਿ ਸਾਨੂੰ ਗੁੰਮਰਾਹ ਕੀਤਾ ਗਿਆ ਕਿ ਸਾ ਤੁਹਾਡੇ ਖਾਤੇ ਦੇ ਐਂਟਰੀਆਂ ਇੰਨੀਆਂ ਕਾਪੀਆਂ ਤੇ ਪੂਣੀਆਂ ਵਾ ਉਹ ਇਹ ਨਵੀਆਂ ਕਾਪੀਆਂ ਆਉਣੀਆਂ ਵਾ। ਉਦੇ ਕਰਕੇ ਤੁਹਾਨੂੰ ਅਜੇ ਤੁਹਾਡੀਆਂ ਨਵੀਆਂ ਕਾਪੀਆਂ ਤੇ ਐਂਟਰੀਆਂ ਪਾਉਣੀਆਂ ਹਨ। ਉਹ ਇਸ ਕਰਕੇ ਏਦਾਂ ਗੁੰਮਰਾਹ ਕੀਤਾ ਗਿਆ ਜਦੋਂ ਮੈਨੂੰ ਪਤਾ ਲੱਗਾ ਕਿ ਫਿਰ ਇਹਨਾਂ ਨੇ ਸਾਨੂੰ ਇਹ ਦੱਸਿਆ ਕਿ ਤੁਹਾਡੇ ਖਾਤੇ ਦੇ ਵਿੱਚ ਪੈਸੇ ਹੈ ਨਹੀਂਗੇ। ਕਿ ਉਸ ਤੋਂ ਬਾਅਦ ਅਸੀਂ ਆਪਣੀ ਬੇਖੀਆਂ ਚੈੱਕ ਕੀਤਾ ਫਿਰ ਪਾਣੂ ਕਹਿੰਦੇ ਕਿ ਤੁਹਾਡੇ ਨੂੰ ਮੈਨੇਜਰ ਸਾਹਿਬ ਨੇ ਕਿਹਾ ਕਿ ਸਾਨੂੰ ਸਾਈਨ ਕਰਕੇ ਹਿੰਦਾ ਕਿ ਤੁਹਾਨੂੰ ਪੈਸੇ ਮਿਲ ਜਣਗੇ। ਜਦੋਂ ਤੁਸੀਂ ਪੈਸੇ ਜਮ੍ਹਾਂ ਕਰਾ ਕੇ ਜਾਂਦੇ ਹੋ ਤਾਂ ਐਂਟਰੀਆਂ ਪਾ ਕੇ ਨਹੀਂ ਦਿੰਦੇ। ਫਿਰ ਮੈਸੇਜ ਉਹਨਾਂ ਨੇ ਬੰਦ ਕਰ ਦਿੱਤੇ ਸੀ। ਤੇ ਫਿਰ ਦੂਜੀ ਗੱਲ ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਕਿ ਤੁਹਾਡੇ ਪੈਸੇ ਮਿਲ ਜਾਣਗੇ ਤੁਹਾਨੂੰ ਪੰਜਾਹਾਂ ਦਿਨਾਂ ਦੇ ਵਿੱਚ ਤੁਹਾਡੇ ਪੈਸੇ ਮਿਲ ਜਾਣਗੇ ਤੁਹਾਨੂੰ ਕਿ ਮੇਜਾ ਸਾਹਿਬ ਨੇ ਸਾਨੂੰ ਖੁਦ ਕਿਹਾ ਕਿ ਮੇਰੀ ਖੁਦ ਦੀ ਐਫਡੀ ਹੈ ਉਹਦੇ ਵਿੱਚ ਕਿਹਾ ਤੁਸੀਂ ਆਪਣੇ ਹਸਬੰਦ ਦੇ ਜਲਦੀ ਸਾਈਨ ਕਰ ਦਿਓ ਤੁਸੀਂ ਆਪਣੀ ਐਫਡੀ ਤੜਾ ਕੇ ਲਓ ਜਦੋਂ ਸਾਡੇ ਨਾਲ ਇਹ ਕ੍ਰੈਂਪ ਹੋ ਗਿਆ ਚਾਰ-ਪੰਜ ਦਾ ਉਸ ਤੋਂ ਬਾਅਦ ਆਂ ਆਪਣੀ ਐਫਡੀ ਤੜਾਉਣ ਆਈ ਸੀ ਇਹ ਫਸਿਆ ਨਹੀਂ 23 ਅੱਠ ਨੂੰ ਸਾਡੇ ਕੀਤੀ ਹੋਏ ਪੈਸੇ ਮਨ ਦੋ ਯਾਰ ਮੇਰਾ ਨਾਮ ਰਜੇਸ਼ ਕੁਮਾਰ ਹੈਗਾ ਇਹ ਪਹਿਲਾ ਕੇਸ ਨਹੀਂ ਅੱਥੀ ਕੀਕਾ ਸੀ ਤੁਸੀਂ YouTube ਦੇ ਉੱਤੇ ਅੱਜ ਤੋਂ 6 ਮਹੀਨੇ ਪਹਿਲਾਂ ਵੀ ਤੁਸੀਂ ਵੀਡੀਓ ਲਾਈ ਸੀ ਉਸ ਤੋਂ ਉਦੋਂ ਤੱਕ ਦੇਖ ਲਓ ਇਹਨਾਂ ਨੇ ਪੰਜਾਬ ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਜਦੋਂ ਅੱਜ FIR ਦਾ ਟਾਈਮ ਆ ਗਿਆ FIR ਹੋ ਚੁੱਕੀ ਹੈ ਹੁਣ ਦੇਖੋ ਇਹਨਾਂ ਦਾ ਪਬਲਿਕ ਐਡਮਿਨਿਸਟ੍ਰੇਸ਼ਨ ਕੀ ਕਰਦੀ ਹੈ ਇਸ ਬਾਰੇ ਦੂਸਰੀ ਗੱਲ ਹੈ ਕਿ ਇਹ ਜਿਹੜਾ ਤਲਜਿੰਦਰ ਹੈਗਾ ਇਹਨੇ ਸਾਰਾ ਬੈਂਕਾਂ ਵਿੱਚ ਬਹੁਤ ਵੱਡਾ ਫਰਾਡ ਕੀਤਾ ਅਪਰੋਕਸੀਮੇਟਲੀ 3 ਕਰੋੜ ਰੁਪਈਆ ਜਿਹੜਾ ਇਹਨੇ ਮਤਲਬ ਲੈ ਆ ਕੇ ਗਿਆ ਸਾਡੇ ਨਾਲ ਵੀ ਉਹਨੇ ਬੈਂਕ ਦੇ ਵਿੱਚ ਸਾਡੇ ਕੋਲ ਸਾਰੇ ਰਿਪੋਰਟ ਹੈਗੇ ਨੇ ਉਹਰੇ ਬੇਤੋਨੇ 1.5 ਲੱਖ ਰੁਪਿਆ ਆਪਣੀ ਵਾਈਫ ਦੇ ਅਕਾਊਂਟ 'ਚ ਟ੍ਰਾਂਸਫਰ ਕੀਤਾ ਹੈਗਾ ਇਹ ਬੜੀ ਸਟੇਟਮੈਂਟ ਹੈਗੀ ਤੇ ਬਾਕੀ ਆ ਦੇਖੋ ਉਹਨੇ ਆਪਣਾ ਇੱਕ ਚੈੱਕ ਦਿੱਤਾ ਹੈਗਾ ਸਾਡੇ 4 ਲੱਖ ਰੁਪਏ ਦਾ ਚੈੱਕ ਹੈਗਾ ਤੇ ਇਹ ਚੈੱਕ ਉਹਨੇ ਦੇ ਕੇ ਤੇ ਬਾਉਂਸ ਹੋਇਆ ਪਿਆ ਦੇਖੋ ਸਾਰੇ ਬਾਉਂਸ ਹੋਇਆ ਪਿਆ ਚੈੱਕ ਇਹ ਬਾਉਂਸ ਦਾ ਕੇਸ ਅਸੀਂ ਬੈਂਕ ਦੇ ਵਿੱਚ ਪਾਇਆ ਹੋਇਆ ਹੈ ਤੇ ਹੁਣ ਦੇਖੋ ਸਾਨੂੰ ਇਹ ਸਾਫ ਹੁੰਦਾ ਹੈ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਕੀ ਨਾਂ ਤੁਹਾਡਾ ਮੀਨਾ ਕਿੰਨੇ ਪੈਸੇ ਤੁਹਾਡੇ ਬੈਂਕ ਵਿੱਚ ਲੋਨ ਹੈ ਕਿੰਨੇ 10000 ਰੁਪਏ ਲੈ ਕਰਾਇਆ ਇੱਕ ਮਿੰਟ ਬੋਲੋ ਨਾ ਮੀਨਾ ਕਿੰਨੇ ਪੈਸੇ ਤੁਹਾਡੇ ਬੈਂਕ ਵਿੱਚ ਲੋਨ ਹੋਇਆ ਕਿੰਨੇ 10000 ਰੁਪਏ ਲੈ ਕਰਾਇਆ ਹੈ ਤੇ 8 4000 ਰੁਪਏ ਕਰਾਇਆ 8ਵੇਂ ਮਹੀਨੇ ਤੇ ਇਹ ਐਂਟਰੀਆਂ ਨਹੀਂ ਪਾਈਆਂ ਤੁਸੀਂ ਪੈਸੇ ਦੇ ਕੇ ਚੱਲ ਜਦੋ ਤੇ ਕੈਸ਼ੀਅਰ ਨੂੰ ਕੋਈ ਐਂਟਰੀ ਨਹੀਂ ਦਿੰਦਾ ਤੈਂ ਚਾਰ ਵਾਰੀ ਆਈ ਵੀ ਮੈਂ ਕਾਪੀ ਲੈ ਕੇ ਵੀ ਮੈਨੂੰ ਐਂਟਰੀ ਪਾ ਕੇ ਦਓ ਕਹਿੰਦੇ ਕੋਈ ਨਹੀਂ ਭਰਾਂਦੇ ਨਹੀਂ ਕੋਈ ਲੋੜ ਸੋ ਇੰਟਾ ਡੇਟਾ ਜਮਾ ਹੋ ਗਿਆ ਇਹ ਤੁਹਾਡਾ ਕੀ ਨਾ ਸਰ ਜੀ ਦਾ ਮੇਰਾ ਨਾਮ ਕੁਲਦੀਪ ਕੌਰ ਹੈ ਮੇਰੀ ਕੁੜੀ ਦਾ ਨਾਮ ਖਾਤੇ ਆ ਜੀ ਚੱਲਦਾ ਪਿਆ ਹੈ ਮਨਦੀਪ ਕੌਰ ਜੀ ਤੇ ਇਹ ਐਪ ਤੇ 2 ਲੱਖ ਰੁਪਇਆ ਜਮਾ ਕਰਵਾਇਆ ਸੀਗਾ 1 ਲੱਖ ਉਹਨੇ ਮੇਰੀ ਕਾਪੀ ਤੋਂ ਕੱਟਿਆ 1 ਲੱਖ ਜਿਹੜਾ ਉਹਨੇ ਮੈਨੂੰ ਚੈੱਕ ਦੇ ਦਿੱਤਾ ਕਹਿੰਦਾ ਕਿ ਇਹ ਮੈਂ ਤੁਹਾਡਾ ਬਾਅਦ ਵਿੱਚ ਕਾਪੀ ਦੇ ਚਾ